ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਅੱਜ ਜਿਹੜੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਅਧਿਆਪਕ ਵਰਗ ਦੇ ਲਈ ਇੱਕ ਨਿਰਾਸ਼ਾ ਵਾਲੀ ਖਬਰ ਕਹਿ ਸਕਦੇ ਹਾਂ, ਕਿਉਂਕਿ ਬੀਤੀ ਕੱਲ੍ਹ ਜਿਹੜਾ ਸੁਪਰੀਮ ਕੋਰਟ ਵੱਲੋਂ ਇੱਕ ਆਰਡਰ ਜਿਹੜਾ ਜਾਰੀ ਹੋਇਆ ਸੀ, ਸੋ ਉਸ ਤੋਂ ਬਾਅਦ ਸਿੱਖਿਆ ਵਿਭਾਗ ਨੇ ਉਹ ਇੱਕ ਪੱਤਰ ਦੇ ਰੂਪ ਵਿੱਚ ਜਿਹੜਾ ਉਹ ਲੈਟਰ ਆਇਆ ਸੀ ਉਹਨੂੰ ਜਾਰੀ ਕਰ ਦਿੱਤਾ ਹੈ, ਜਿਹੜਾ ਕਿ ਅਧਿਆਪਕ ਵਰਗ ਦੇ ਲਈ ਇੱਕ ਨਿਰਾਸ਼ਾ ਵਾਲੀ ਖਬਰ ਹੈ। ਠੀਕ ਹੈ ਜੀ। ਸੋ ਉਹ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਹਰ ਦਿਨ ਤੁਹਾਡੇ ਲਈ ਕੁਝ ਨਾ ਕੁਝ ਨਵਾਂ ਲੈ ਕੇ ਆਂਦਾ ਜਾਵੇ। ਸੋ ਦੋਸਤੋ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ, ਕਿਉਂਕਿ ਡਿਟੇਲ ਦੇ ਵਿੱਚ ਜਿੰਨਾ ਚਿਰ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਨਹੀਂ ਦੇਖਦੇ, ਉਦੋਂ ਕਿਤੇ ਨਾ ਕਿਤੇ ਤੁਹਾਡੀਆਂ ਗੱਲਾਂ ਬਹੁਤ ਮਿਸ ਹੋ ਜਾਣਗੀਆਂ। ਇਸ ਕਰਕੇ ਬਿਲਕੁਲ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੇਖਿਓ ਤੇ ਬਹੁਤ ਕੁਝ ਇਸ ਦੇ ਵਿੱਚ ਤੁਹਾਡਾ ਜਾਣਨ ਵਾਲਾ। ਸੋ J B T, E T T and C C and B cadre ਤੋਂ ਮਾਸਟਰ ਕਾਡਰ ਤਰੱਕੀ ਅਧਿਆਪਕਾ ਯੋਗਤਾ ਟੈਸਟ, ਜਿਹੜਾ ਈਟੀਟੀ ਟੈਟ ਜਿਹੜਾ ਟੈਸਟ ਹੈ, ਉਹ ਯੋਗਤਾ ਪਾਸ ਹੋਣੀ ਜ਼ਰੂਰੀ ਹੈ, ਚਾਹੇ ਉਹ ਜੇਬੀਟੀ ਹੈ, ਈਟੀਟੀ ਹੈ, ਠੀਕ ਹੈ ਜੀ, ਜਾਂ ਸੀ ਐਂਡ ਬੀ ਹੈ। ਉਹਦੇ ਵਿੱਚ ਜਿਹੜੇ ਪ੍ਰਮੋਸ਼ਨਾਂ ਹੁੰਦੀਆਂ ਨੇ, ਤਾਂ ਮਾਸਟਰ ਕੇਡਰ ਦੇ ਵਿੱਚ ਪ੍ਰਮੋਸ਼ਨ ਹੁੰਦੀ ਹੈ, ਉਹਦੇ ਵਾਸਤੇ ਟੈਟ ਲਾਜ਼ਮੀ ਕੀਤਾ ਗਿਆ। ਕਿੰਨਾ ਕਿੰਨਾ ਹਾਲਾਤਾਂ ਦੇ ਵਿੱਚ ਕਿਹੜੇ ਕਿਹੜੇ ਅਧਿਆਪਕਾਂ ਦੇ ਉੱਪਰ ਟੈਟ ਲਾਗੂ ਨਹੀਂ ਹੁੰਦਾ ਤੇ ਕਿੰਨਾਂ ਦੇ ਉੱਪਰ ਹੋਊਗਾ, ਇਹ ਜਿਹੜਾ ਹੈਗਾ ਬੜੀ ਗੰਭੀਰਤਾ ਦੇ ਨਾਲ ਸੁਣਨ ਵਾਲੀ ਗੱਲ ਹੈ। ਸਰਕਾਰ ਵੱਲੋਂ ਆਰਟੀਆਈ ਐਕਟ ਦੋ ਹਜ਼ਾਰ ਨੌਂ ਦੇ ਤਹਿਤ ਐਨਸੀਟੀਈ ਵੱਲੋਂ ਜਾਰੀ ਨੋਟੀਫਿਕੇਸ਼ਨ ਮਿਤੀ ਤੇਈ ਅੱਠ ਦੋ ਹਜ਼ਾਰ ਦਸ ਦੇ ਸੰਦਰਭ ਵਿੱਚ J B T, E T T, C and B cadre ਤੋਂ ਮਾਸਟਰ ਕੇਡਰ ਤਰੱਕੀ ਲਈ ਇਹਨਾਂ ਅਧਿਆਪਕਾਂ ਤੇ ਯੋਗਤਾ ਟੈਸਟ ਈਟੀਟੀ ਦੀ ਸ਼ਰਤ ਸੰਬੰਧੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਕਮੇਟੀ ਵੱਲੋਂ ਮਿਤੀ ਛੇ ਦਸ ਦੋ ਹਜ਼ਾਰ ਪੰਦਰਾਂ ਦੀ ਮੀਟਿੰਗ ਵਿੱਚ ਹੇਠ ਲਿਖੇ ਅਨੁਸਾਰ ਫੈਸਲਾ ਕੀਤਾ ਗਿਆ। ਸੋ ਦੋਸਤੋ, ਡਿਟੇਲ ਦੇ ਵਿੱਚ ਸੁਣਿਓ ਕਿਰਪਾ ਕਰਕੇ। ਵੀਡੀਓ ਜ਼ਿਆਦਾ ਲੰਮੀ ਨਹੀਂ, ਸਿਰਫ ਪੰਜ ਤੋਂ ਛੇ ਮਿੰਟ ਦੀ ਵੀਡੀਓ ਮਸਾਂ ਹੋਊਗੀ, ਪਰ ਇਹਦੇ ਵਿੱਚ ਜਾਣਨ ਨੂੰ ਬਹੁਤ ਕੁਝ ਹੈ। ਖਾਸ ਕਰ ਨਵੇਂ ਅਧਿਆਪਕ ਜਿਹੜੇ ਨੇ, ਉਹਨਾਂ ਵਾਸਤੇ ਤਾਂ ਇਹ ਵੀਡੀਓ ਬਹੁਤ ਜ਼ਰੂਰੀ ਹੈ। J B T, E T T and C and B R cadre ਤੋਂ ਮਾਸਟਰ ਕੇਡਰ ਤਰੱਕੀਆਂ ਲਈ Punjab State Education Class three School Cadre Service Rule ਉੱਨੀ ਸੌ ਅਠੱਤਰ and as Amendment Punjab State Education Class three School Cadre Service Rules First Amendment Rules ਉੱਨੀ ਸੌ ਪਚਵੰਜਾ ਅਨੁਸਾਰ ਸ਼ਰਤਾਂ ਪੂਰੀਆਂ ਕਰਨ ਤੋਂ ਇਲਾਵਾ ਹੇਠ ਲਿਖੇ ਅਨੁਸਾਰ ਸਹਿਮਤੀ ਬਣੀ। ਠੀਕ ਹੈ ਜੀ। ਜਿਹੜੇ ਅਧਿਆਪਕ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਇੱਕ ਤੋਂ ਪਹਿਲਾਂ Punjab State Education Class ਤਿੰਨ School Cadre Service Rule ਉੱਨੀ ਸੌ ਅਠੱਤਰ ਦੀ ਪ੍ਰੋਵੀਜ਼ਨ ਅਨੁਸਾਰ ਨਿਯੁਕਤ ਹੋਏ ਹਨ, ਉਹਨਾਂ ਤੇ ਈਟੀਟੀ ਲਾਗੂ ਨਹੀਂ ਹੁੰਦਾ। ਦੋਸਤੋ, ਬੜੇ ਗੰਭੀਰਤਾ ਨਾਲ ਸੁਣਿਓ, ਸਮਝਿਓ। ਤਿੰਨ ਸਤੰਬਰ ਦੋ ਹਜ਼ਾਰ ਇੱਕ ਤੋਂ ਪਹਿਲਾਂ ਜਿਹੜੇ ਵੀ ਅਧਿਆਪਕ ਭਰਤੀ ਹੋਏ ਆ, ਉਹਨਾਂ ਦੇ ਉੱਪਰ ਉੱਨੀ ਸੌ ਅਠੱਤਰ ਦੇ ਰੂਲਸ ਦੇ ਅਨੁਸਾਰ ਉਹਨਾਂ ਤੇ ਈਟੀਟੀ ਲਾਗੂ ਨਹੀਂ ਹੁੰਦਾ, ਭਾਵ ਟੈਟ ਵਾਲਾ ਜਿਹੜਾ ਫਾਰਮੂਲਾ ਲਾਗੂ ਨਹੀਂ ਹੁੰਦਾ। ਤਿੰਨ ਸਤੰਬਰ ਦੋ ਹਜ਼ਾਰ ਇੱਕ ਤੋਂ ਆਰਟੀਈ ਐਕਟ ਦੋ ਹਜ਼ਾਰ ਨੌਂ ਤਹਿਤ ਐਨਸੀਟੀਈ ਨੋਟੀਫਿਕੇਸ਼ਨ ਦੀ ਮਿਤੀ ਤੇਈ ਅੱਠ ਦੋ ਹਜ਼ਾਰ ਦਸ ਤੱਕ ਜਿਹੜੇ ਅਧਿਆਪਕ ਉਕਤ ਉੱਨੀ ਸੌ ਅਠੱਤਰ ਦੇ ਨਿਯਮਾਂ ਅਨੁਸਾਰ ਨਿਯੁਕਤ ਹੋਏ ਹਨ, ਉਹਨਾਂ ਨੂੰ ਵੀ ਈਟੀਟੀ ਪਾਸ ਕਰਨ ਦੀ ਲੋੜ ਨਹੀਂ ਹੈ।
ਬਸ਼ਰਤੇ ਕਿ ਉਹਨਾਂ ਦੀ ਨਿਯੁਕਤੀ ਐਨ ਸੀ ਟੀ ਈ ਜਿਹੜਾ ਹੈਗਾ Regulation the Determination of Minimum Qualification of Recruitment of Teacher in Schools Regulations ਦੋ ਹਜ਼ਾਰ ਇੱਕ ਝੰਡੀ ਕੇ ਅਨੁਸਾਰ ਹੋਵੇ। ਠੀਕ ਹੈ ਜੀ, ਭਾਵ ਜੇਕਰ ਉਹਨਾਂ ਦੀ ਜਿਹੜੀ ਭਰਤੀ ਹੈ ਉਹ ਦੋ ਹਜ਼ਾਰ ਇੱਕ ਦੇ ਰੂਲ ਦੇ ਅਨੁਸਾਰ ਜਿਹੜੀ ਉਹ ਕੀਤੀ ਗਈ ਹੈ, ਉਹਦੇ ਅਕੋਰਡਿੰਗ ਹੈਗੀ ਹੈ, ਠੀਕ ਹੈ ਜੀ, ਚਾਹੇ ਉਹ ਦੋ ਹਜ਼ਾਰ ਦਸ ਤੱਕ ਵੀ ਹੈ, ਪਰ ਤਾਂ ਵੀ ਉਹਨਾਂ ਦੇ ਉੱਪਰ ਜਿਹੜਾ ਈ ਟੀ ਟੀ ਦਾ ਜਿਹੜਾ ਟੈਟ ਵਾਲਾ ਫਾਰਮੂਲਾ ਉਹ ਲਾਗੂ ਨਹੀਂ ਹੁੰਦਾ। ਔਰ ਉਪਰੋਕਤ ਈ ਟੀ ਟੀ ਕਮੇਟੀ ਦੇ ਫੈਸਲੇ ਵਿੱਚ ਪੁਆਇੰਟ ਤਿੰਨ ਦੀ ਰੋਸ਼ਨੀ ਵਿੱਚ ਮੌਜੂਦਾ ਤਰੱਕੀ ਲਈ ਵਿਵਹਾਰ ਅਧੀਨ ਆਉਂਦੇ ਬਹੁਤ ਸਾਰੇ ਜੋ ਅਧਿਆਪਕ ਮਿਤੀ ਤੇਈ ਅੱਠ ਦੋ ਹਜ਼ਾਰ ਦਸ ਤੋਂ ਬਾਅਦ ਰੈਗੂਲਰ ਹੋਏ ਸਨ ਜਾਂ ਸਿੱਖਿਆ ਵਿਭਾਗ ਵਿੱਚ ਆਏ ਹਨ, ਤੋਂ ਈ ਟੀ ਟੀ ਪਾਸ ਕਰਨ ਸੰਬੰਧੀ ਸਬੂਤ ਮੰਗੇ ਗਏ ਸਨ ਅਤੇ ਅਧਿਆਪਕਾਂ ਵੱਲੋਂ ਇਸ ਸੰਬੰਧੀ ਆਪਣੇ ਇਤਰਾਜ਼ ਪੇਸ਼ ਕੀਤੇ ਗਏ ਹਨ, ਜਿਸ ਅਨੁਸਾਰ ਸਰਕਾਰ ਵੱਲੋਂ ਜਿਹੜਾ ਹੈਗਾ ਉਪਰੋਕਤ ਫੈਸਲੇ ਸੰਬੰਧੀ ਪੁਆਇੰਟ ਨੰਬਰ ਤਿੰਨ ਨੂੰ ਵਿਚਾਰਦੇ ਹੋਏ ਨਿਮਨ ਲਿਖਤ ਅਨੁਸਾਰ ਸੋਧ ਕੀਤੀ ਗਈ ਹੈ। ਸੋ ਦੋਸਤੋ, ਹੁਣ ਸੋਧ ਕੀ ਹੈ? ਕਿਉਂਕਿ ਅਧਿਆਪਕਾਂ ਨੇ ਇਤਰਾਜ਼ ਜਤਾਇਆ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜਾ ਕਹਿ ਦਈਏ ਵੀ ਟੈਟ ਨਹੀਂ ਹੁੰਦਾ ਸੀ। ਤਕਰੀਬਨ ਜਿੱਥੋਂ ਤੱਕ ਖਿਆਲ ਹੈ ਵੀ ਸ਼ਾਇਦ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿਹੜਾ ਉਹ ਟੈਟ ਹੋਣਾ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਟੈਟ ਨਹੀਂ ਹੁੰਦਾ ਸੀ। ਆਰ ਟੀ ਐਕਟ ਦੋ ਹਜ਼ਾਰ ਨੌ ਦੇ ਤਹਿਤ ਐਨ ਸੀ ਈ ਟੀ ਨੋਟੀਫਿਕੇਸ਼ਨ ਦੀ ਮਿਤੀ ਤੇਈ ਅਗਸਤ ਦੋ ਹਜ਼ਾਰ ਦਸ ਦੀਆਂ ਪ੍ਰੋਵੀਜ਼ਨਾਂ ਅਨੁਸਾਰ ਅਤੇ ਪੰਜਾਬ ਸਰਕਾਰ ਵੱਲੋਂ ਜੁਲਾਈ ਦੋ ਹਜ਼ਾਰ ਗਿਆਰਾਂ ਵਿੱਚ ਕੰਡਕਟ ਕੀਤੇ ਗਏ ਪਹਿਲੇ ਪੀ ਸੀ ਐਸ ਟੈਟ ਦੇ ਰਿਜ਼ਲਟ ਘੋਸ਼ਿਤ ਕਰਨ ਦੀ ਮਿਤੀ ਤੀਹ ਜੁਲਾਈ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸੇਵਾ ਵਿੱਚ ਆਏ J B T, E T T, C and B ਅਧਿਆਪਕਾਂ ਦੀ ਤਰੱਕੀਆਂ ਲਈ ਈ ਟੀ ਟੀ ਪਾਸ ਕਰਨਾ ਲਾਜ਼ਮੀ ਹੋਏਗਾ। ਸੋ ਦੋਸਤੋ, ਇੱਥੇ ਹੁਣ ਗੱਲ ਸਮਝਣ ਵਾਲੀ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿੰਨੇ ਵੀ ਅਧਿਆਪਕ ਵਰਗ ਦੇ ਵਿੱਚ ਜਿਹੜਾ ਹੈਗਾ ਟੀਚਿੰਗ ਕਿੱਤੇ ਵਿੱਚ ਸ਼ਾਮਿਲ ਹੋਏ ਹੈ, ਉਹਨਾਂ ਲਈ ਈ ਟੀ ਟੀ ਟੈਟ ਪਾਸ ਕਰਨਾ ਲਾਜ਼ਮੀ ਹੋਵੇਗਾ, ਜਿਹੜੇ ਇੱਕ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਜਿਹੜੇ ਉਹ ਆਪਣੀਆਂ ਕਲਾਸਾਂ ਪੜ੍ਹਾਉਂਦੇ ਆ। ਉਪਰੋਕਤ ਦੀ ਰੋਸ਼ਨੀ ਵਿੱਚ ਸਰਕਾਰ ਵੱਲੋਂ C and B teaching fellows ਤੋਂ ਰੈਗੂਲਰ ਹੋਏ ਅਧਿਆਪਕ ਅਤੇ P R I U L B ਤੋਂ ਵਿਭਾਗ ਵਿੱਚ ਸ਼ਾਮਲ ਹੋਏ ਅਧਿਆਪਕਾਂ ਨੂੰ ਮਾਸਟਰ ਕਾਡਰ ਵਿੱਚ ਤਰੱਕੀ ਵਿੱਚ ਵੀ ਈ ਟੀ ਟੀ ਦੀ ਛੋਟ ਦੇਣ ਦਾ ਫੈਸਲਾ ਕੀਤਾ ਗਿਆ। ਸੋ ਦੋਸਤੋ, ਹੁਣ ਕਿਹੜੇ ਅਧਿਆਪਕ ਸ਼ਾਮਲ ਕਰ ਲਏ ਜਿਨ੍ਹਾਂ ਨੂੰ ਛੋਟ ਦਿੱਤੀ ਗਈ ਹੈ? ਜਿਹੜੇ ਸਰਕਾਰ ਵੱਲੋਂ C and B teaching fellow ਤੋਂ ਰੈਗੂਲਰ ਅਧਿਆਪਕ ਅਤੇ P R I U L B ਤੋਂ ਵਿਭਾਗ ਵਿੱਚ ਸ਼ਾਮਲ ਹੋਏ ਹੈ, ਉਹਨਾਂ ਅਧਿਆਪਕਾਂ ਨੂੰ ਜਿਹੜੀ ਟੈਟ ਤੋਂ ਜਿਹੜੀ ਛੂਟ ਦਿੱਤੀ ਗਈ ਹੈ। ਅਦਰਵਾਈਜ਼ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਿੰਨੇ ਵੀ ਅਧਿਆਪਕ ਭਰਤੀ ਹੋਏ ਹੈ, ਉਹਨਾਂ ਵਾਸਤੇ ਟੈਟ ਪਾਸ ਕਰਨਾ ਲਾਜ਼ਮੀ ਹੋਊਗਾ। ਉਹਦੇ ਵਾਸਤੇ ਇੱਕ ਸਮਾਂ ਨਿਰਧਾਰਤ ਕਰ ਦਿੱਤਾ ਕਿ ਦੋ ਸਾਲਾਂ ਦੇ ਵਿੱਚ ਵਿੱਚ ਜਿਹੜਾ ਤੁਸੀਂ ਉਹ ਟੈਟ ਪਾਸ ਕਰਨਾ ਹੋਏਗਾ। ਠੀਕ ਹੈ ਜੀ, ਉਹਦੇ ਵਾਸਤੇ ਦੋ ਸਾਲ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ। ਬਾਕੀ ਦੀ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਡਿਟੇਲ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹੋਰ ਸਾਂਝੀ ਕਰ ਲੈਂਦੇ ਹਾਂ। ਕਿਰਪਾ ਕਰਕੇ ਬਣੇ ਰਹੋ ਤਾਂ ਕਿ ਤੁਹਾਡੇ ਤਕਰੀਬਨ ਬਹੁਤ ਸਾਰੇ ਅਧਿਆਪਕ ਹੋਣਗੇ ਜਿਹੜੇ ਈ ਟੀ ਟੀ ਕੇਡਰ ਦੇ, ਉਹਨਾਂ ਵਾਸਤੇ ਇਹ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ, ਬਣੇ ਰਹੋ, ਤੁਹਾਡੇ ਨਾਲ ਸਾਂਝਾ। ਹਾਂਜੀ ਦੋਸਤੋ, ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਇੱਕ ਨੌ ਦੋ ਹਜ਼ਾਰ ਪੱਚੀ ਨੂੰ ਜਿਹੜਾ ਆਇਆ ਇਨ ਸਰਵਿਸ ਅਧਿਆਪਕ ਦੀ ਇੰਸਟਰਕਸ਼ਨ ਦੇ ਲਈ। ਸੋ ਇਹ ਕਿ ਨਵੀਂ ਭਰਤੀ ਡਾਇਰੈਕਟ ਰਿਕਰੂਟਮੈਂਟ ਟੈਟ ਲਾਜ਼ਮੀ ਹੈ, ਬਿਨਾਂ ਟੈਟ ਕੋਈ ਵੀ ਨਵੀਂ ਨਿਯੁਕਤੀ ਨਹੀਂ ਹੋਵੇਗੀ। ਸੇਵਾ ਵਿੱਚ ਰਹਿੰਦੇ ਅਧਿਆਪਕ ਜਿਹੜੇ ਹੈਗੇ ਆ, ਪ੍ਰਮੋਸ਼ਨ ਲਈ ਟੈਟ ਪਾਸ ਕਰਨਾ ਲਾਜ਼ਮੀ ਹੋਏਗਾ। ਜਿਹੜੇ ਵੀ ਅਧਿਆਪਕ ਈ ਟੀ ਟੀ ਤੋਂ ਮਾਸਟਰ ਕੇਡਰ ਲਈ ਪ੍ਰਮੋਸ਼ਨ ਹੋਣਗੇ, ਉਹਨਾਂ ਵਾਸਤੇ ਟੈਟ ਲਾਜ਼ਮੀ ਹੈ।
ਜਿਹੜੇ ਅਧਿਆਪਕ ਪਹਿਲਾਂ ਹੀ ਸੇਵਾ ਵਿੱਚ ਹਨ ਪਰ ਟੈਟ ਨਹੀਂ ਪਾਸ ਕੀਤਾ, ਉਹਨਾਂ ਦੀ ਮੌਜੂਦਾ ਨੌਕਰੀ ਨਹੀਂ ਜਾਏਗੀ। ਉਹ ਆਪਣੇ ਸਮੇਂ ਦੇ ਨਿਯਮਾਂ ਅਨੁਸਾਰ ਲੱਗੇ ਸਨ, ਪਰ ਉਹਨਾਂ ਨੂੰ ਟੈਟ ਤੋਂ ਬਿਨਾਂ ਤਰੱਕੀ ਨਹੀਂ ਮਿਲੇਗੀ। ਇਹ ਦੇਖ ਲਓ ਦੋਸਤੋ, ਬਿਲਕੁਲ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ। ਹਾਲਾਂਕਿ ਉਹਨਾਂ ਨੂੰ ਜੌਬ ਤੋਂ ਨਹੀਂ ਕੱਢਿਆ ਜਾਂਦਾ, ਪਰ ਜੇਕਰ ਕੱਲ੍ਹ ਨੂੰ ਤਰੱਕੀ ਹੁੰਦੀ ਹੈ ਤਾਂ ਉਹਨਾਂ ਨੂੰ ਤਰੱਕੀ ਨਹੀਂ ਜਿਹੜੀ ਉਹ ਮਿਲੂਗੀ। ਟੈਟ ਪਾਸ ਉਹਦੇ ਵਾਸਤੇ ਕਰਨਾ ਲਾਜ਼ਮੀ ਹੋਊਗਾ। ਠੀਕ ਹੈ ਜੀ। ਰਿਟਾਇਰਮੈਂਟ ਵਾਲੇ ਅਧਿਆਪਕ, ਜਿਹੜੇ ਅਧਿਆਪਕ ਦੋ ਹਜ਼ਾਰ ਤੀਹ ਤੋਂ ਪਹਿਲਾਂ ਰਿਟਾਇਰ ਹੋਣੇ ਹਨ, ਉਹਨਾਂ ਨੂੰ ਵੱਡੀ ਛੂਟ ਮਿਲੇਗੀ। ਉਹਨਾਂ ਬਿਨਾਂ ਟੈਟ ਦੇ ਆਪਣੀ ਨੌਕਰੀ ਪੂਰੀ ਕਰ ਸਕਣਗੇ। ਸੋ ਜਿਹੜੇ ਅਧਿਆਪਕ ਜਿਸ ਤਰ੍ਹਾਂ ਹੁਣ ਪੱਚੀ ਚੱਲ ਰਿਹਾ, ਪੰਜ ਸਾਲ ਤੱਕ ਦਾ ਸਮਾਂ ਰਹਿ ਗਿਆ, ਵੀ ਜਿਹੜੇ ਦੋ ਹਜ਼ਾਰ ਤੀਹ ਤੱਕ ਰਿਟਾਇਰ ਹੋਣਗੇ ਉਹਨਾਂ ਨੂੰ ਟੈਟ ਦੀ ਜਿਹੜੀ ਉਹ ਛੂਟ ਦਿੱਤੀ ਗਈ ਹੈ। ਹੁਣ ਲਾਗੂ ਕਿਤੇ ਹੋਊਗਾ ਜੀ? ਕਿਉਂਕਿ ਇਹ ਫੈਸਲਾ ਸਾਰੇ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਹੈ, ਕਿਉਂਕਿ ਟੈਟ ਦੀ ਸ਼ਰਤ ਆਰ ਟੀ ਐਕਟ ਦੋ ਹਜ਼ਾਰ ਨੌ ਅਤੇ ਐਨ ਟੀ ਸੀ ਦੇ ਨਿਯਮਾਂ ਤਹਿਤ ਕੇਂਦਰੀ ਪੱਧਰ 'ਤੇ ਲਾਈ ਗਈ ਹੈ, ਇਸ ਲਈ ਇਹ ਪੰਜਾਬ ਸਰਕਾਰੀ ਅਧਿਆਪਕ ਉੱਤੇ ਵੀ ਲਾਗੂ ਹੁੰਦਾ ਹੈ। ਸਿਰਫ ਅਲਪਸੰਖਿਅਕ ਸਕੂਲਾਂ ਨੂੰ ਕੁਝ ਹੱਦ ਤੱਕ ਛੋਟ ਮਿਲੀ ਹੈ, ਪਰ ਸਰਕਾਰੀ ਅਤੇ ਆਮ ਸਕੂਲਾਂ ਨੂੰ ਸਭ ਨੂੰ ਟੈਟ ਪਾਸ ਕਰਨਾ ਹੋਵੇਗਾ। ਪੰਜਾਬ ਸਰਕਾਰੀ ਅਧਿਆਪਕ ਜਿਹੜੇ ਪਹਿਲਾਂ ਤੋਂ ਕੰਮ ਕਰ ਰਹੇ ਹਨ, ਉਹਨਾਂ ਨੂੰ ਟੈਟ ਨੌਕਰੀ ਤਾਂ ਕਰ ਸਕਦੇ ਹਨ, ਪਰ ਤਰੱਕੀ ਨਹੀਂ ਲੈ ਸਕਦੇ, ਕਿਉਂਕਿ ਜੇ ਟੈਟ ਪਾਸ ਕਰਨਗੇ ਤਾਂ ਹੀ ਜਿਹੜੀ ਤਰੱਕੀ ਉਹ ਮਿਲੂਗੀ। ਨਵੀਂ ਨਿਯੁਕਤੀ ਅਤੇ ਤਰੱਕੀ ਦੋਹਾਂ ਲਈ ਟੈਟ ਲਾਜ਼ਮੀ ਹੈ। ਸੁਪਰੀਮ ਕੋਰਟ ਨੇ ਸਪਸ਼ਟ ਨਿਯਮਾਂ ਦੇ ਵਿੱਚ ਕਿਹਾ ਕਿ ਟੈਟ ਐਲੀਜੀਬਿਲਟੀ ਟੈਸਟ ਜਿਹੜਾ ਹੁੰਦਾ ਨਿਯੁਕਤੀ ਅਤੇ ਤਰੱਕੀ ਦੋਹਾਂ ਲਈ ਲਾਜ਼ਮੀ ਹੋਵੇਗਾ, ਪਰ ਇਹ ਸ਼ਰਤ ਸਿਰਫ ਉਹਨਾਂ ਅਧਿਆਪਕਾਂ ਲਈ ਲਾਗੂ ਹੈ ਜੋ ਕਲਾਸ ਇੱਕ ਤੋਂ ਲੈ ਕੇ ਅੱਠਵੀਂ ਤੱਕ ਪੜ੍ਹਾਉਂਦੇ ਹਨ। ਜਿਹੜੇ ਅਧਿਆਪਕ ਉਨੱਤੀ ਜੁਲਾਈ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਨਿਯੁਕਤ ਹੋਏ ਸਨ, ਉਹ ਨੌਕਰੀ ਜਾਰੀ ਰੱਖ ਸਕਦੇ ਹਨ ਬਿਨਾਂ ਟੈਟ ਦੇ, ਪਰ ਪ੍ਰਮੋਸ਼ਨ ਲਈ ਵੀ ਟੈਟ ਪਾਸ ਕਰਨਾ ਹੋਵੇਗਾ। ਪੰਜਾਬ ਵਿੱਚ ਮਾਸਟਰ ਕੇਡਰ ਅਤੇ ਲੈਕਚਰਾਰ ਕੇਡਰ, ਮਾਸਟਰ ਕੇਡਰ ਛੇ ਤੋਂ ਅੱਠ ਜਿਹੜੇ ਇੱਥੇ ਟੈਟ ਦੀ ਸ਼ਰਤ ਕੇਂਦਰੀ ਆਰ ਟੀ ਐਕਟ ਦੋ ਹਜ਼ਾਰ ਨੌ ਪਲੱਸ ਐਨ ਐਨ ਸੀ ਟੀ ਈ ਦੋ ਹਜ਼ਾਰ ਦਸ ਦੇ ਨੋਟੀਫਿਕੇਸ਼ਨ ਅਧੀਨ ਲਾਗੂ ਹੁੰਦੀ ਹੈ। ਲੈਕਚਰਾਰ ਕੇਡਰ ਨੌਵੀਂ ਤੋਂ ਬਾਰ੍ਹਵੀਂ, ਇੱਥੇ ਐਨ ਸੀ ਈ ਟੀ ਨੇ ਕਦੇ ਵੀ ਟੈਟ ਲਾਜ਼ਮੀ ਨਹੀਂ ਕੀਤਾ, ਇਸ ਲਈ ਪੰਜਾਬ ਵਿੱਚ ਲੈਕਚਰਾਰ ਬਣਨ ਲਈ ਟੈਟ ਸ਼ਰਤ ਨਹੀਂ ਹੈ। ਦੇਖੋ ਦੋਸਤੋ, ਜੇਕਰ ਤੁਸੀਂ ਇੱਕ ਤੋਂ ਅੱਠਵੀਂ ਭਾਵ ਜਿਹੜੇ ਪ੍ਰਾਇਮਰੀ ਕੇਡਰ ਦੇ ਟੀਚਰ ਹੋ ਤਾਂ ਤੁਹਾਡੇ ਵਾਸਤੇ ਟੈਟ ਲਾਜ਼ਮੀ ਹੋਏਗਾ, ਇੱਕ ਤੋਂ ਅੱਠਵੀਂ ਤੱਕ ਜਿਹੜੇ ਪੜ੍ਹਾਉਂਦੇ ਆ। ਪਰ ਜੇਕਰ ਲੈਕਚਰਾਰ ਕੇਡਰ ਦੇ ਆ, ਉਹਨਾਂ ਵਾਸਤੇ ਟੈਟ ਲਾਜ਼ਮੀ ਨਹੀਂ ਹੈ। ਪਰ ਸੁਪਰੀਮ ਕੋਰਟ ਨੇ ਆਪਣੇ ਫੈਸਲੇ ਵਿੱਚ ਸਾਫ਼ ਕਿਹਾ ਹੈ ਕਿ ਜੇਕਰ ਕੋਈ ਅਧਿਆਪਕ ਮਾਸਟਰ ਕੇਡਰ ਵਿੱਚ ਸਿਕਸ ਤੋਂ ਅੱਠ ਦਾ, ਉਸਦੀ ਤਰੱਕੀ ਲੈਕਚਰਾਰ ਕੇਡਰ ਵਿੱਚ ਵੀ ਟੈਟ ਤੋਂ ਬਿਨਾਂ ਨਹੀਂ ਹੋ ਸਕਦੀ, ਭਾਵੇਂ ਲੈਕਚਰਾਰ ਲਈ ਵੱਖਰਾ ਟੈਟ ਨਹੀਂ ਬਣਾਇਆ। ਸੋ ਦੋਸਤੋ, ਬੜੀਆਂ ਡੂੰਘੀਆਂ ਗੱਲਾਂ ਜਿਹੜੀਆਂ ਸਮਝਣ ਵਾਲੀਆਂ ਨੇ। ਭਾਵੇਂ ਜਿਹੜਾ ਲੈਕਚਰਾਰ ਕੇਡਰ ਦੇ ਵਿੱਚ ਡਾਇਰੈਕਟ ਆ ਸਕਦਾ ਮਾਸਟਰ ਕੇਡਰ ਤੋਂ, ਠੀਕ ਹੈ ਜੀ, ਪਰ ਜਿਹੜੀ ਉਸਦੀ ਤਰੱਕੀ ਪਹਿਲਾਂ ਹੋਈ ਹੈ ਲੈਕਚਰਾਰ ਕੇਡਰ ਵਿੱਚ ਤੋਂ ਟੈਟ ਤੋਂ ਬਿਨਾਂ ਨਹੀਂ ਹੋ ਸਕਦੀ, ਭਾਵੇਂ ਲੈਕਚਰਾਰ ਲਈ ਵੱਖਰਾ ਜਿਹੜਾ ਟੈਟ ਨਹੀਂ ਬਣਾਇਆ ਗਿਆ। ਹੁਣ ਕਿਉਂ ਕਿਹਾ ਗਿਆ? ਕੋਰਟ ਨੇ ਪ੍ਰਮੋਸ਼ਨ ਨੂੰ ਵੀ ਅਪੁਆਇੰਟਮੈਂਟ ਐਜ਼ ਅ ਟੀਚਰ ਦੀ ਸ਼੍ਰੇਣੀ ਵਿੱਚ ਰੱਖਿਆ ਹੈ। ਇਸ ਲਈ ਜੇਕਰ ਮਾਸਟਰ ਕੇਡਰ ਅਧਿਆਪਕ ਨੇ ਟੈਟ ਨਹੀਂ ਪਾਸ ਕੀਤਾ, ਉਹ ਕੇਵਲ ਸੀਨੀਅਰਟੀ ਦੇ ਆਧਾਰ 'ਤੇ ਲੈਕਚਰਾਰ ਨਹੀਂ ਬਣ ਸਕਦਾ। ਨਤੀਜਾ ਬਿਨਾਂ ਟੈਟ ਵਾਲੇ ਮਾਸਟਰ ਕੇਡਰ ਅਧਿਆਪਕ ਲੈਕਚਰਰ ਕੇਡਰ ਦੀ ਤਰੱਕੀ ਨਹੀਂ ਲੈ ਸਕਦੇ। ਟੈਟ ਲਾਜ਼ਮੀ ਹੈ, ਚਾਹੇ ਕੇਂਦਰੀ ਨਿਯਮ 'ਚ ਲੈਕਚਰਰ ਲਈ ਵੱਖਰਾ ਟੈਟ ਨਹੀਂ ਹੈ। ਇਸ ਲਈ ਸੀਨੀਅਰਟੀ ਅਲੋਨ ਕਾਫੀ ਨਹੀਂ ਹੈ, ਟੈਟ ਕੰਡੀਸ਼ਨ ਵੀ ਪੂਰੀ ਕਰਨੀ ਪਵੇਗੀ। ਠੀਕ ਹੈ ਜੀ। ਸੋ ਤਾਂ ਸਿੱਧੀ ਗੱਲ ਪੰਜਾਬੀ ਵਿੱਚ ਜੇਕਰ ਕਹਿ ਦਈਏ ਸਪਸ਼ਟ ਸ਼ਬਦਾਂ ਦੇ ਵਿੱਚ, ਮਾਸਟਰ ਕੇਡਰ ਛੇ ਤੋਂ ਅੱਠ ਦੇ ਸਰਕਾਰੀ ਅਧਿਆਪਕ ਜਿਨ੍ਹਾਂ ਨੇ ਟੈਟ ਪਾਸ ਨਹੀਂ ਕੀਤਾ, ਉਹਨਾਂ ਨੂੰ ਕੇਵਲ ਸੀਨੀਅਰਟੀ ਦੇ ਆਧਾਰ ਤੇ ਲੈਕਚਰਰ ਨਹੀਂ ਬਣਾਇਆ ਜਾ ਸਕਦਾ। ਹੁਣ ਟੈਟ ਪਾਸ ਕਰਨ ਹੀ ਲਾਜ਼ਮੀ ਹੈ ਪ੍ਰਮੋਸ਼ਨ ਲਈ ਵੀ। ਠੀਕ ਹੈ ਜੀ। ਸੋ ਦੋਸਤੋ, ਸੁਪਰੀਮ ਕੋਰਟ ਦੇ ਆਰਡਰ ਆ ਚੁੱਕੇ ਆ, ਸਿੱਖਿਆ ਵਿਭਾਗ ਨੇ ਉਹ ਲਾਗੂ ਵੀ ਕਰ ਦਿੱਤੇ ਨੇ ਤੇ ਜਿਹੜਾ ਵੀ ਕੋਈ ਤਰੱਕੀ ਲਈ ਈਟੀਟੀ ਤੋਂ ਮਾਸਟਰ ਕੇਡਰ, ਮਾਸਟਰ ਕੇਡਰ ਤੋਂ ਲੈਕਚਰਰ, ਤਾਂ ਉਹਨਾਂ ਵਾਸਤੇ ਟੈਟ ਜਿਹੜਾ ਪਾਸ ਕਰਨਾ ਉਹ ਲਾਜ਼ਮੀ ਹੋਊਗਾ। ਦੋ ਸਾਲ ਦਾ ਸਮਾਂ ਜਿਹੜਾ ਇਹਦੇ ਵਿੱਚ ਉਹ ਦਿੱਤਾ ਜਾਊਗਾ ਉਸ ਅਧਿਆਪਕ ਨੂੰ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤਰੱਕੀ ਜਿਹੜੀ ਉਹ ਨਹੀਂ ਹੋਊਗੀ, ਹਾਲਾਂਕਿ ਨੌਕਰੀ ਤੋਂ ਜਿਹੜਾ ਉਹ ਨਹੀਂ ਕੱਢਿਆ ਜਾਊਗਾ। ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ। ਇਹ ਈਟੀਟੀ ਮਾਸਟਰ ਕੇਡਰ ਸਾਰਿਆਂ ਲਈ ਹੀ ਜਿਹੜਾ ਇਹ ਲਾਜ਼ਮੀ ਹੈ ਜਿਹੜੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਭਰਤੀ ਹੋਏ ਆ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਵਿੱਚ ਆਪਣਾ ਸੁਝਾਅ ਜ਼ਰੂਰ ਦਿਓ।